ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok Rang channel ਤੇ ਸਵਾਗਤ ਹੈ ਜੀ। ਤੁਹਾਡੇ ਲਈ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਕਹਾਣੀ ਇੱਕ ਪਿੰਡ ਤੋਂ ਵਿਆਹੀ ਹੋਈ ਕੁੜੀ ਦੇ ਸ਼ਹਿਰ ਵਿੱਚ ਆਉਣ ਦੀ ਕਹਾਣੀ ਹੈ ਜੀ। ਮੇਰਾ ਨਾਂ ਗੁਰਬੀਰ ਹੈ। ਮੈਨੂੰ ਉਹ ਦਿਨ ਯਾਦ ਆ ਰਹੇ ਸਨ ਜਦੋਂ ਮੈਂ ਆਪਣੀ ਦਾਦੀ ਨਾਲ ਉਸ ਦੀ ਸਹੇਲੀ ਘਰ ਪਹੁੰਚਿਆ। ਦਾਦੀ ਦੀ ਸਹੇਲੀ ਸ਼ਹਿਰ ਤੋਂ ਬਾਹਰ ਇੱਕ ਪਿੰਡ ਵਿੱਚ ਰਹਿੰਦੀ ਸੀ। ਮੇਰੇ ਮਾਤਾ-ਪਿਤਾ ਦੇ ਐਕਸੀਡੈਂਟ ਤੋਂ ਬਾਅਦ ਮੇਰੀ ਦੇਖ-ਰੇਖ ਮੇਰੀ ਦਾਦੀ ਨੇ ਹੀ ਕਰੀ। ਮੇਰੇ ਲਈ ਮੇਰੀ ਦਾਦੀ ਹੀ ਸਭ ਕੁਝ ਸੀ। ਸਾਡੀ ਪਿੰਡ ਵਿੱਚ ਜ਼ਮੀਨ ਸੀ, ਉਸ ਤੋਂ ਜੋ ਪੈਸੇ ਆਉਂਦੇ ਉਸ ਨਾਲ ਸਾਡਾ ਗੁਜ਼ਾਰਾ ਹੋ ਜਾਂਦਾ। ਜਦ ਵੀ ਦਾਦੀ ਕੋਲ ਬੈਠਦਾ ਤਾਂ ਉਹਨਾਂ ਦੀ ਜ਼ਬਾਨ ਤੇ ਇੱਕ ਗੱਲ ਹੀ ਹੁੰਦੀ, ਇਸ ਘਰ ਵਿੱਚ ਨੂੰਹ ਦੀ ਕਮੀ ਹੈ, ਉਹ ਪੂਰੀ ਹੋ ਜਾਵੇ। ਮੈਂ ਉਹਨਾਂ ਦੀ ਗੱਲ ਨੂੰ ਹੱਸ ਕੇ ਟਾਲ ਦਿੰਦਾ। ਪਰ ਜਦੋਂ ਮੈਂ ਦਾਦੀ ਨਾਲ ਪਿੰਡ ਉਹਨਾਂ ਦੀ ਸਹੇਲੀ ਘਰ ਗਿਆ ਤੇ ਉਹਨਾਂ ਦੀ ਇੱਕ ਜਵਾਨ ਪੋਤੀ ਸੀ ਜੋ ਕਿ ਮੇਰੀ ਦਾਦੀ ਨੂੰ ਬਹੁਤ ਪਸੰਦ ਆਈ, ਪਰ ਮੈਨੂੰ ਮੇਰੇ ਪਸੰਦ ਦੀ ਕੁੜੀ ਮਿਲੀ ਨਹੀਂ ਸੀ। ਜਦੋਂ ਮੈਂ ਪਿੰਡ ਦਾਦੀ ਨਾਲ ਆਇਆ ਤਾਂ ਮੈਨੂੰ ਬਲੀ ਦਾ ਬੱਕਰਾ ਬਣਾ ਤਾ ਗਿਆ। ਮੇਰੀ ਦਾਦੀ ਦੇ ਕਹਿਣ ਤੇ ਮੈਨੂੰ ਉਸ ਨਾਲ ਵਿਆਹ ਕਰਨਾ ਪਿਆ। ਮੈਂ ਦਾਦੀ ਨੂੰ ਮਨ੍ਹਾ ਨਹੀਂ ਕਰ ਸਕਦਾ ਸੀ। ਜਦ ਮੈਂ ਸ਼ਹਿਰ ਵਾਪਿਸ ਆਇਆ ਤਾਂ ਮੇਰੇ ਨਾਲ ਲਾਲ ਸੂਹੇ ਕੱਪੜਿਆਂ ਵਿੱਚ ਉਹ ਵੀ ਮੇਰੇ ਨਾਲ ਆ ਗਈ। ਮੈਂ ਜੋ ਜੋ ਮਨ ਵਿੱਚ ਵਿਆਹ ਨੂੰ ਲੈ ਕੇ ਸੁਪਨੇ ਸਜਾਏ ਸੀ, ਉਹ ਚੂਰੋ-ਚੂਰ ਹੋ ਗਏ ਸਨ। ਪਰ ਮੈਂ ਆਪਣੇ ਮਨ ਵਿੱਚ ਸੋਚ ਲਿਆ ਕਿ ਮੈਂ ਉਸ ਨੂੰ ਘਰ ਵਾਲੀ ਦਾ ਦਰਜਾ ਨਹੀਂ ਦੇਵਾਂਗਾ। ਮੈਂ ਰਾਤ ਨੂੰ ਆ ਕੇ ਸੌਂ ਗਿਆ। ਮੈਂ ਸਵੇਰੇ ਦਫ਼ਤਰ ਵੀ ਨਹੀਂ ਸੀ ਜਾਣਾ ਕਿਉਂਕਿ ਕੱਲ੍ਹ ਮੈਨੂੰ ਛੁੱਟੀ ਸੀ। ਮੈਨੂੰ ਸਵੇਰੇ ਜਲਦੀ ਉੱਠਣਾ ਵੀ ਨਹੀਂ ਸੀ ਪੈਣਾ। ਜਦੋਂ ਮੇਰੀ ਨੀਂਦ ਪੂਰੀ ਹੋਈ, ਉਦੋਂ ਦਸ ਵੱਜ ਚੁੱਕੇ ਸੀ। ਮੈਂ ਫਰੈਸ਼ ਹੋਣ ਲਈ ਬਾਥਰੂਮ 'ਚ ਗਿਆ। ਜਦੋਂ ਮੈਂ ਬਾਹਰ ਆ ਕੇ ਦੇਖਿਆ ਤਾਂ ਮੇਰੀ ਵਾਈਟ ਕਲਰ ਦੀ ਸ਼ਰਟ ਬੈੱਡ ਤੇ ਪਈ ਹੋਈ ਸੀ। ਮੈਂ ਸੋਚਿਆ ਕਿ ਅੱਜ ਤੋਂ ਬਾਅਦ ਕੱਪੜੇ ਵੀ ਮੈਨੂੰ ਇਸ ਦੀ ਪਸੰਦ ਦੇ ਪਾਉਣੇ ਪੈਣਗੇ। ਜਦੋਂ ਮੈਂ ਚਾਹ ਇਸ ਦੇ ਹੱਥ ਦੀ ਪੀ ਸਕਦਾ ਹਾਂ, ਰੋਟੀ ਇਸ ਦੇ ਹੱਥ ਦੀ ਖਾ ਸਕਦਾ ਹਾਂ, ਫਿਰ ਕੱਪੜਿਆਂ 'ਚ ਕੀ ਹਰਜ ਹੈ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੀ, ਇਸ ਕੁੜੀ ਨੂੰ ਕਿਵੇਂ ਪਤਾ ਲੱਗ ਜਾਂਦਾ ਹੈ ਮੈਂ ਕਦੋਂ ਉੱਠਦਾ ਹਾਂ? ਉਹ ਉਸੇ ਵੇਲੇ ਸ਼ਰਟ ਲਿਆ ਕੇ ਬੈੱਡ ਤੇ ਰੱਖ ਦਿੰਦੀ ਹੈ। ਜਦੋਂ ਮੇਰਾ ਸਿਰ ਦਰਦ ਕਰਦਾ ਹੈ, ਉਸੇ ਵੇਲੇ ਚਾਹ ਬਣਾ ਕੇ ਲਿਆ ਦਿੰਦੀ ਹੈ। ਉਸ ਨੂੰ ਇਹ ਸਭ ਕਿਵੇਂ ਪਤਾ ਲੱਗ ਜਾਂਦਾ ਹੈ? ਮੈਂ ਤੇ ਕਦੇ ਉਸ ਉੱਤੇ ਘਰ ਵਾਲੀ ਵਾਲਾ ਰੋਹਬ ਵੀ ਨਹੀਂ ਰੱਖਿਆ ਤੇ ਨਾ ਹੀ ਕਦੇ ਉਸ ਨੂੰ ਦਰਜਾ ਦਿੱਤਾ। ਪਰ ਉਹ ਖੁਸ਼ੀ-ਖੁਸ਼ੀ ਸਾਰੇ ਕੰਮ ਕਰਦੀ। ਉਸ ਵਿੱਚ ਇੱਕ ਚੰਗੀ ਘਰਵਾਲੀ ਦੇ ਸਾਰੇ ਗੁਣ ਸੀ। ਪਰ ਮੈਂ ਫਿਰ ਵੀ ਉਸ ਨੂੰ ਅਪਣਾ ਨਹੀਂ ਪਾ ਰਿਹਾ ਸੀ। ਫਰਕ ਇਹ ਵੀ ਸੀ, ਉਹ ਪਿੰਡ ਦੀ ਕੁੜੀ ਸੀ, ਮੈਂ ਸ਼ਹਿਰ ਦਾ ਸੀ। ਉਸ ਵਿੱਚ ਕਾਬਲੀਅਤ ਤਾਂ ਸੀ, ਪਰ ਕੌਨਫੀਡੈਂਸ ਨਹੀਂ ਸੀ ਜੋ ਮੈਨੂੰ ਆਪਣੀ ਘਰਵਾਲੀ 'ਚ ਚਾਹੀਦਾ ਸੀ। ਉਹ ਖੂਬਸੂਰਤ ਤਾਂ ਹੈ ਸੀ, ਪਰ ਖੂਬਸੂਰਤੀ ਸਾਰਾ ਕੁਝ ਨਹੀਂ ਹੁੰਦੀ। ਖੂਬਸੂਰਤੀ ਨਾਲ ਸਾਰੀ ਜ਼ਿੰਦਗੀ ਗੁਜ਼ਾਰੀ ਨਹੀਂ ਜਾ ਸਕਦੀ। ਪਰ ਮੈਨੂੰ ਵੀ ਖੂਬਸੂਰਤ ਚੀਜ਼ਾਂ ਪਸੰਦ ਸਨ। ਇਸ ਦਾ ਮਤਲਬ ਇਹ ਨਹੀਂ ਸੀ ਕਿ ਨੈਣ ਨਕਸ਼ ਹੀ ਖੂਬਸੂਰਤ ਬਣਾਉਂਦੇ ਆ ਔਰਤ ਨੂੰ। ਹੋਰ ਵੀ ਗੱਲਾਂ ਹੁੰਦੀਆਂ ਹਨ ਜੋ ਔਰਤ ਨੂੰ ਖੂਬਸੂਰਤ ਬਣਾਉਂਦੀਆਂ ਹਨ। ਫਿਰ ਮੈਂ ਕੰਘੀ ਕਰਕੇ ਥੱਲੇ ਗਿਆ ਤਾਂ ਉਸ ਨੇ ਟੇਬਲ ਤੇ ਨਾਸ਼ਤਾ ਲਗਾਤਾ ਸੀ। ਮੈਂ ਨਾਸ਼ਤਾ ਕਰਕੇ ਬਾਹਰ ਗਿਆ। ਬਾਹਰ ਲਾਅਨ 'ਚ ਅਖਬਾਰ ਲੈ ਕੇ ਬੈਠ ਗਿਆ। ਅੱਜ ਛੁੱਟੀ ਹੋਣ ਕਰਕੇ ਦਿਮਾਗ ਵੀ ਫਰੈਸ਼ ਸੀ। ਵੈਸੇ ਨਾ ਮੈਨੂੰ ਅਖਬਾਰ ਪੜ੍ਹਨ ਦਾ ਸ਼ੌਕ ਸੀ, ਬਸ ਟਾਈਮ ਪਾਸ ਕਰਨ ਲਈ ਸੀ। ਮੈਂ ਹੈਡਲਾਈਨ ਤੇ ਨਜ਼ਰ ਦੌੜਾਉਣ ਲੱਗਾ। ਮੈਂ ਛੁੱਟੀ ਵਾਲਾ ਦਿਨ ਅਕਸਰ ਹੀ ਘਰ ਵਿੱਚ ਗੁਜ਼ਾਰਦਾ ਸੀ। ਦਾਦੀ ਦੇ ਆਉਣ ਨੂੰ ਹਾਲੇ ਹਫ਼ਤਾ ਬਾਕੀ ਸੀ। ਫਿਰ ਮੈਨੂੰ ਲੱਗਾ ਕਿ ਜਿਵੇਂ ਕੋਈ ਮੈਨੂੰ ਚੋਰੀ ਦੇਖ ਰਿਹਾ ਹੋਵੇ। ਫਿਰ ਮੈਂ ਚਾਰ ਚੁਫੇਰੇ ਨਜ਼ਰ ਦੌੜਾਈ, ਪਰ ਕੋਈ ਵੀ ਨਹੀਂ ਸੀ। ਮੈਂ ਫਿਰ ਅਖਬਾਰ ਪੜ੍ਹਨ ਲੱਗਾ। ਫਿਰ ਮੈਨੂੰ ਮਹਿਸੂਸ ਹੋਇਆ ਤਾਂ ਮੈਂ ਫਿਰ ਚੁਫੇਰੇ ਦੇਖਿਆ। ਜਦੋਂ ਮੈਂ ਸਾਹਮਣੇ ਦੇਖਿਆ, ਉਹ ਲੜਕੀ ਮੈਨੂੰ ਰਸੋਈ ਦੀ ਖਿੜਕੀ ਵਿੱਚੋਂ ਦੇਖ ਰਹੀ ਸੀ। ਹੁਣ ਉਸ ਦੀ ਚੋਰੀ ਫੜੀ ਗਈ ਸੀ। ਫਿਰ ਉਹ ਖਿੜਕੀ ਤੋਂ ਗਾਇਬ ਹੋ ਗਈ। ਉਸ ਤੋਂ ਦੋ ਦਿਨ ਬਾਅਦ ਮੈਂ ਸੁੱਤਾ ਪਿਆ ਸੀ। ਇੱਕ ਆਵਾਜ਼ ਨਾਲ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਚਾਦਰ 'ਚ ਦੇਖਿਆ ਕਿ ਉਹ ਮੈਨੂੰ ਦੇਖ ਰਹੀ ਸੀ। ਫਿਰ ਮੈਂ ਸੋਚਿਆ ਕਿ ਇਹ ਪਹਿਲਾਂ ਵੀ ਮੈਨੂੰ ਇੱਦਾਂ ਦੇਖਦੀ ਹੋਊਗੀ, ਪਰ ਕਿਉਂ? ਦਿਮਾਗ ਸੋਚਣ ਲੱਗਾ ਕਿ ਇੰਨੇ ਟਾਈਮ ਨੂੰ ਉਹ ਆ ਕੇ ਮੇਰੇ ਕੋਲ ਬੈਠ ਗਈ। ਉਸ ਕੋਲੋਂ ਆਉਣ ਵਾਲੀ ਖੁਸ਼ਬੂ ਨੂੰ ਮੈਂ ਮਹਿਸੂਸ ਕਰਨ ਲੱਗਾ। ਉਸ ਕੋਲੋਂ ਖੁਸ਼ਬੂ ਐਵੇਂ ਆ ਰਹੀ ਸੀ ਜਿਵੇਂ ਪਰਫਿਊਮ 'ਚ ਨਹਾ ਕੇ ਆਈ ਹੋਵੇ। ਉਸ ਨੇ ਕੱਪੜੇ ਵੀ ਸੋਹਣੇ ਪਾਏ ਹੋਏ ਸਨ। ਉਹ ਮੇਰੇ ਲਈ ਚਾਹ ਲੈ ਕੇ ਆਈ ਸੀ। ਉਹ ਮੈਨੂੰ ਧਿਆਨ ਨਾਲ ਦੇਖਣ ਲੱਗੀ। ਮੈਂ ਕਿਹਾ, ਕੀ ਕੁਝ ਚਾਹੀਦਾ ਹੈ? ਕਹਿੰਦੀ, ਨਹੀਂ। ਉਹ ਚੁੱਪ ਹੋ ਗਈ। ਮੈਂ ਚਾਹ ਪੀਣ ਲੱਗਾ। ਉਹ ਦਿਲ ਦੀ ਗੱਲ ਜ਼ਬਾਨ ਤੇ ਲੈ ਆਈ ਕਿ ਬਾਹਰ ਚੱਲੀਏ। ਮੈਂ ਚਾਹ ਮੇਜ਼ ਤੇ ਰੱਖ ਦਿੱਤੀ। ਹੈਰਾਨੀ ਨਾਲ ਵੇਖਣ ਲੱਗਾ, ਕਿੱਥੇ? ਉਹ ਕਹਿਣ ਲੱਗੀ, ਜਿਵੇਂ ਹੀਰੋ ਹੀਰੋਇਨ ਫਿਲਮਾਂ ਵਿੱਚ। ਉਹ ਹੁਣ ਸ਼ਰਮਾ ਕੇ ਚੁਫੇਰੇ ਦੇਖਣ ਲੱਗੀ। ਮੈਂ ਕਿਹਾ, ਕਿਹੜੀ ਗਲਤਫਹਿਮੀ 'ਚ ਐ ਤੂੰ? ਮੈਂ ਤਾਂ ਹੀਰੋ ਹੋ ਸਕਦਾ ਹਾਂ। ਤੂੰ ਕਿਸ ਫਿਲਮ ਦੀ ਹੀਰੋਇਨ ਮੰਨਦੀ ਏਂ ਆਪਣੇ ਆਪ ਨੂੰ? ਮੈਂ ਚਾਹ ਦੀ ਘੁੱਟ ਭਰ ਕੇ ਹਲਕਾ ਜਿਹਾ ਮੁਸਕਰਾ ਕੇ ਕਿਹਾ, ਮੈਂ ਬਿਜ਼ੀ ਹਾਂ। ਮੈਂ ਰੁੱਖੇਪਨ 'ਚ ਜਵਾਬ ਦਿੱਤਾ। ਉਸ ਦਾ ਮੂੰਹ ਮੁਰਝਾ ਗਿਆ, ਜਿਸ ਤੇ ਥੋੜ੍ਹਾ ਟਾਈਮ ਪਹਿਲਾਂ ਖੁਸ਼ੀ ਸੀ। ਉਹ ਆਪਣੀਆਂ ਨਜ਼ਰਾਂ ਇੱਧਰ-ਉੱਧਰ ਫੇਰਨ ਲੱਗੀ।
ਚਲੀ ਗਈ। ਹੁਣ ਮੈਨੂੰ ਪਤਾ ਸੀ ਉਹ ਇੱਕ ਕੋਨੇ ਵਿੱਚ ਬੈਠ ਕੇ ਰੋ ਰਹੀ ਹੋਵੇਗੀ। ਮੈਂ ਕਿਹਾ ਕਿ ਮੈਡਮ ਹੁਣ ਰੋਣ ਦਾ ਸ਼ੌਕ ਪੂਰਾ ਕਰ ਰਹੀ ਹੋਵੇਗੀ। ਕੁਝ ਟਾਈਮ ਮੈਂ ਲਾਅਨ 'ਚ ਬੈਠਾ ਰਿਹਾ, ਫਿਰ ਅੰਦਰ ਆ ਕੇ ਟੀਵੀ ਲਾ ਕੇ ਬੈਠ ਗਿਆ। ਮੈਂ ਉਸ ਨੂੰ ਦੇਖਣਾ ਚਾਹੁੰਦਾ ਸੀ। ਮੈਂ ਚਾਰ ਚੁਫੇਰੇ ਨਜ਼ਰ ਮਾਰੀ, ਉਹ ਕਿਤੇ ਵੀ ਨਹੀਂ ਸੀ। ਫਿਰ ਮੈਂ ਪਾਣੀ ਪੀਣ ਬਹਾਨੇ ਰਸੋਈ ਵਿੱਚ ਗਿਆ, ਉਹ ਉੱਥੇ ਵੀ ਨਹੀਂ ਸੀ। ਫਿਰ ਮੈਂ ਕਮਰੇ 'ਚ ਗਿਆ, ਉਹ ਨਹੀਂ ਸੀ। ਮੈਂ ਦੇਖਿਆ, ਉਹ ਕਿਤੇ ਵੀ ਨਹੀਂ ਸੀ। ਫਿਰ ਮੈਨੂੰ ਨਾਲ ਦੇ ਕਮਰੇ 'ਚੋਂ ਆਵਾਜ਼ ਸੁਣਾਈ ਦਿੱਤੀ। ਮੈਂ ਕੰਨ ਲਾ ਕੇ ਸੁਣਨ ਲੱਗਾ। ਉਹ ਕਹਿ ਰਹੀ ਸੀ ਕਿ ਰੱਬਾ, ਮੇਰੇ ਨਾਲ ਐਦਾਂ ਕਿਉਂ ਹੁੰਦਾ ਹੈ? ਰੱਬਾ, ਤੂੰ ਐਡੀ ਵੱਡੀ ਦੁਨੀਆ ਦਾ ਮਾਲਕ ਹੈ, ਤੂੰ ਜੋ ਚਾਹੇ ਕਰ ਸਕਦਾ ਹੈ, ਤੂੰ ਮੇਰੀ ਛੋਟੀ ਜਿਹੀ ਖੁਸ਼ੀ ਨਹੀਂ ਪੂਰੀ ਕਰ ਸਕਦਾ? ਤੇਰੇ ਹੱਥ ਸਭ ਕੁਝ ਹੈ। ਫਿਰ ਮੈਂ ਦਰਵਾਜ਼ੇ ਤੋਂ ਹਟ ਕੇ ਜਲਦੀ ਨਾਲ ਸੋਫੇ ਤੇ ਬੈਠ ਗਿਆ। ਮੈਨੂੰ ਉਸ ਕੁੜੀ ਦਾ ਰੋਣਾ ਚੰਗਾ ਨਹੀਂ ਸੀ ਲੱਗਦਾ ਪਿਆ। ਮੈਨੂੰ ਆਪਣੇ ਕੀਤੇ ਤੇ ਪਛਤਾਵਾ ਹੋ ਰਿਹਾ ਸੀ। ਜੇ ਉਸ ਦੇ ਨਾਲ ਬਾਹਰ ਚਲਾ ਜਾਂਦਾ ਤਾਂ ਕੀ ਹੋ ਜਾਂਦਾ? ਕੁਝ ਦਿਨਾਂ ਦੀ ਗੱਲ ਸੀ, ਉਹ ਕਿਹੜਾ ਮੇਰੇ ਉਮਰ ਭਰ ਦੀ ਸਾਥੀ ਹੈ। ਮੈਂ ਆਪਣੇ ਮਨ ਵਿੱਚ ਇਹ ਗੱਲ ਬਿਠਾ ਲਈ ਕਿ ਉਹ ਉਦੋਂ ਤੱਕ ਹੈ ਜਦ ਤੱਕ ਦਾਦੀ ਘਰ ਆਏਗੀ। ਮੈਂ ਉਹਨਾਂ ਦਾ ਇਹ ਤੋਹਫ਼ਾ ਵਾਪਸ ਕਰ ਦਿਆਂਗਾ। ਮੈਂ ਜਦੋਂ ਦੇਖਦਾ ਤਾਂ ਇਹ ਸੋਚਦਾ ਕਿ ਇਹ ਹਮੇਸ਼ਾ ਦੇ ਲਈ ਨਹੀਂ ਹੈ ਮੇਰੇ ਘਰ ਵਿੱਚ। ਮੇਰੇ ਮਨ ਵਿੱਚ ਇਸ ਲਈ ਕੋਈ ਫੀਲਿੰਗ ਨਹੀਂ ਹੈ। ਜਦੋਂ ਮੈਂ ਉਸ ਦਾ ਚਿਹਰਾ ਦੇਖਦਾ, ਮੈਨੂੰ ਚੰਗਾ ਨਹੀਂ ਸੀ ਲੱਗਦਾ। ਮੈਂ ਤੁਹਾਨੂੰ ਉਸ ਦਾ ਨਾਮ ਦੱਸਿਆ ਨਹੀਂ। ਨਵਦੀਪ ਹੁਣ ਪੌੜੀਆਂ ਤੋਂ ਥੱਲੇ ਆ ਰਹੀ ਸੀ। ਉਸ ਦੇ ਮੂੰਹ ਨੂੰ ਦੇਖ ਕੇ ਲੱਗ ਰਿਹਾ ਸੀ ਜਿਵੇਂ ਕੁਝ ਹੋਇਆ ਹੀ ਨਹੀਂ ਸੀ। ਨਵਦੀਪ ਆਪਣੀ ਕਮਜ਼ੋਰੀ ਵਿਖਾਉਣਾ ਨਹੀਂ ਸੀ ਚਾਹੁੰਦੀ ਮੈਨੂੰ। ਉਹ ਹੁਣ ਰਸੋਈ 'ਚ ਜਾਣ ਲੱਗੀ ਤਾਂ ਮੈਂ ਪਿੱਛੋਂ ਆਵਾਜ਼ ਦਿੱਤੀ ਕਿ ਅੱਜ ਤੁਸੀਂ ਰੋਟੀ ਨਾ ਬਣਾਓ, ਆਪਾਂ ਬਾਹਰ ਚੱਲਦੇ ਹਾਂ। ਉਸਨੇ ਕਿਹਾ, ਆਪਾਂ? ਮੈਂ ਕਿਹਾ, ਹਾਂਜੀ। ਉਹ ਖੁਸ਼ ਹੋ ਗਈ। ਮੈਂ ਕਿਹਾ, ਕੱਪੜੇ ਵੀ ਬਦਲ ਲੈਣਾ, ਨਹੀਂ ਤਾਂ ਲੋਕ ਹੱਸਣਗੇ। ਉਹ ਖੁਸ਼ੀ 'ਚ ਤਿਆਰ ਹੋਣ ਚਲੀ ਗਈ। ਅੱਜ ਮੈਂ ਵੀ ਖੁਸ਼ ਸੀ। ਅੱਜ ਮੈਨੂੰ ਵੀ ਸਕੂਨ ਮਿਲ ਗਿਆ। ਮੈਂ ਵੀ ਇਹੀ ਚਾਹੁੰਦਾ ਸੀ, ਪਰ ਇਸ ਤਰ੍ਹਾਂ ਨਹੀਂ। ਮੈਂ ਆਪਣੀ ਘਰਵਾਲੀ ਦਾ ਹੱਥ ਫੜ ਕੇ ਸੜਕਾਂ ਤੇ ਤੁਰਨਾ ਚਾਹੁੰਦਾ ਸੀ ਤੇ ਹੋਟਲਾਂ 'ਚ ਖਾਣਾ ਖਾਣਾ ਚਾਹੁੰਦਾ ਸੀ। ਫਿਰ ਅਸੀਂ ਘਰੋਂ ਪੰਜ ਵਜੇ ਦੇ ਕਰੀਬ ਪੂਰੇ ਤਿੰਨ ਘੰਟਿਆਂ ਬਾਅਦ ਆਏ। ਮੈਂ ਥੱਕ ਗਿਆ ਤੇ ਜਾ ਕੇ ਕਮਰੇ 'ਚ ਆਰਾਮ ਕਰਨ ਲੱਗਾ। ਹੁਣ ਸਭ ਕੁਝ ਵਧੀਆ ਚੱਲ ਰਿਹਾ ਸੀ। ਇੱਕ ਦਿਨ ਉਸ ਕੋਲੋਂ ਮੇਰੀ ਪਸੰਦ ਦੀ ਕਾਲੀ ਸ਼ਰਟ ਪ੍ਰੈਸ ਕਰਦਿਆਂ ਸੜ ਗਈ।
ਤੇ ਉਹ ਰੋਣ ਲੱਗੀ। ਕਹਿਣ ਲੱਗੀ, ਮੈਨੂੰ ਮਾਫ਼ ਕਰ ਦਿਓ, ਮੈਥੋਂ ਬੜੀ ਵੱਡੀ ਗਲਤੀ ਹੋ ਗਈ। ਤੁਹਾਡੀ ਪਸੰਦ ਦੀ ਕਾਲੀ ਸ਼ਰਟ ਸੜ ਗਈ ਆ। ਮੈਂ ਕਿਹਾ, ਕੀ ਤੂੰ ਇਸ ਗੱਲ ਨੂੰ ਲੁਕਾ ਵੀ ਸਕਦੀ ਸੈਂ ਮੇਰੇ ਕੋਲੋਂ? ਹੋਰ ਵੀ ਕਾਲੀਆਂ ਸ਼ਰਟਾਂ ਹਨ, ਮੈਂ ਹਰ ਸ਼ਰਟ ਦਾ ਹਿਸਾਬ ਨਹੀਂ ਰੱਖਦਾ। ਨਵਦੀਪ ਨੇ ਕਿਹਾ ਕਿ ਉਹ ਤੁਹਾਡੇ ਕੋਲ ਝੂਠ ਬੋਲ ਸਕਦੀ ਹੈ, ਰੱਬ ਕੋਲ ਨਹੀਂ। ਮੈਂ ਦਫ਼ਤਰ ਜਾਂਦੇ ਸਾਰੇ ਰਾਹ ਸੋਚਦਾ ਗਿਆ ਕਿ ਇਸ ਤਰ੍ਹਾਂ ਦੀਆਂ ਵੀ ਕੁੜੀਆਂ ਹੁੰਦੀਆਂ ਹਨ। ਮੇਰੇ ਸਾਰੇ ਦੋਸਤ ਆਪਣੇ ਘਰ ਵਾਲੀਆਂ ਦੀਆਂ ਸ਼ਿਕਾਇਤਾਂ ਕਰਦੇ ਰਹਿੰਦੇ ਹਨ ਅਤੇ ਕਹਿੰਦੇ ਨੇ ਉਹ ਉਹਨਾਂ ਉੱਪਰ ਰੋਹਬ ਰੱਖਦੀਆਂ ਹਨ। ਸ਼ਹਿਰ ਦੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਨਾ ਖਾਣਾ ਬਣਾਉਣ, ਨਾ ਬੱਚੇ ਸੰਭਾਲਣ, ਬਸ ਮੇਕਅਪ ਕਰਕੇ ਆਪਣੇ ਦੋਸਤਾਂ ਨਾਲ ਪਾਰਟੀਆਂ ਕਰਦੀਆਂ ਰਹਿੰਦੀਆਂ ਹਨ। ਪਰ ਇਹ ਕੁੜੀ ਸਭ ਤੋਂ ਅਲੱਗ ਸੀ। ਮੈਂ ਅਜਿਹੀ ਕੁੜੀ ਅੱਜ ਤੱਕ ਨਹੀਂ ਸੀ ਦੇਖੀ। ਨਵਦੀਪ ਨੂੰ ਕਿਹਾ ਜਾਵੇ ਰਾਤ ਹੈ ਤਾਂ ਰਾਤ, ਜੇ ਦਿਨ ਹੈ ਤਾਂ ਉਹ ਦਿਨ, ਉਸ ਦੀ ਹਾਂ ਵਿੱਚ ਹਾਂ ਮਿਲਾਵੇਗੀ। ਮੈਨੂੰ ਉਸ ਨਾਲ ਰਹਿੰਦੇ ਚਾਲੀ ਦਿਨ ਹੋ ਗਏ ਸਨ। ਉਸ ਨੇ ਕਦੇ ਮੈਥੋਂ ਉਹ ਹੱਕ ਨਹੀਂ ਸੀ ਮੰਗਿਆ, ਕਦੇ ਬੈੱਡ ਤੇ ਸੌਣ ਲਈ ਨਹੀਂ ਕਿਹਾ ਸੀ। ਉਹ ਰੋਜ਼ ਰਾਤ ਨਵੇਂ ਟੌਪਿਕ ਤੇ ਗੱਲਾਂ ਕਰਦੀ। ਮੈਂ ਹੂੰ ਹਾਂ ਦਾ ਜਵਾਬ ਦੇ ਕੇ ਕਦੇ ਗੁੱਸੇ 'ਚ ਝਿੜਕ ਦਿੰਦਾ, ਪਰ ਗੁੱਸਾ ਨਾ ਕਰਦੀ। ਅੱਜ ਉਹ ਚੁੱਪ ਕਰਕੇ ਪੈ ਗਈ। ਅੱਜ ਜਦੋਂ ਗੱਲਾਂ ਨਹੀਂ ਕਰ ਰਹੀ ਸੀ, ਮੈਨੂੰ ਚੰਗਾ ਨਹੀਂ ਸੀ ਲੱਗ ਰਿਹਾ। ਫਿਰ ਮੈਂ ਵੀ ਸੌਂ ਗਿਆ। ਮੈਂ ਰਾਤ ਨੂੰ ਅਲਾਰਮ ਲਾ ਕੇ ਸੌਂ ਜਾਂਦਾ। ਸਵੇਰੇ ਦਫ਼ਤਰ ਜਾਣਾ ਹੁੰਦਾ, ਪਰ ਅੱਜ ਮੈਨੂੰ ਯਾਦ ਭੁੱਲ ਗਿਆ। ਨਵਦੀਪ ਮੈਨੂੰ ਹਿਲਾ ਕੇ ਉਠਾਉਣ ਲੱਗੀ। ਮੈਨੂੰ ਉਸ ਦਾ ਛੂਹਣਾ ਚੰਗਾ ਨਹੀਂ ਲੱਗਾ। ਮੈਂ ਗੁੱਸੇ 'ਚ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਮੈਨੂੰ ਟੱਚ ਕਰਨ ਦੀ? ਤੂੰ ਚੰਗੀ ਬਣਨ ਦਾ ਨਾਟਕ ਛੱਡ। ਮੇਰਾ ਪਾਰਾ ਹਾਈ ਹੋ ਚੁੱਕਿਆ ਸੀ। ਮੈਂ ਉੱਚੀ ਉੱਚੀ ਆਵਾਜ਼ 'ਚ ਬੋਲ ਰਿਹਾ ਸੀ, ਪਰ ਉਸ ਦੀਆਂ ਅੱਖਾਂ 'ਚੋਂ ਹੰਝੂ ਵਹੀ ਜਾ ਰਹੇ ਸੀ। ਮੈਂ ਗੁੱਸੇ 'ਚ ਕਿਹਾ, ਗੈਟ ਆਊਟ। ਪਰ ਉਹ ਖੜ੍ਹੀ ਰਹੀ। ਫਿਰ ਮੈਂ ਉਸ ਨੂੰ ਬਾਂਹ ਤੋਂ ਫੜ ਕੇ ਬਾਹਰ ਕਰਦੇ ਕਿਹਾ, ਅਨਪੜ੍ਹ ਗਵਾਰ ਨੂੰ ਇੰਗਲਿਸ਼ ਸਮਝ ਨਹੀਂ ਆਉਂਦੀ। ਮੈਂ ਦਰਵਾਜ਼ੇ ਦੀ ਕੁੰਡੀ ਲਾ ਲਈ। ਕੁਝ ਦੇਰ ਸ਼ਾਂਤ ਹੋਣ ਤੋਂ ਬਾਅਦ ਮੈਂ ਬੈੱਡ ਤੇ ਲੇਟ ਗਿਆ। ਮੇਰੀ ਅੱਖ ਕਦੋਂ ਲੱਗੀ ਪਤਾ ਵੀ ਨਾ ਲੱਗਾ। ਮੇਰੀ ਅੱਖ ਖੁੱਲ੍ਹੀ, ਦੁਪਹਿਰ ਦੇ ਬਾਰਾਂ ਵੱਜ ਚੁੱਕੇ ਸੀ। ਮੇਰੇ ਸਿਰ 'ਚ ਦਰਦ ਹੋ ਰਿਹਾ ਸੀ। ਸਵੇਰ ਵਾਲਾ ਟਾਈਮ ਹਾਲੇ ਦਿਮਾਗ ਵਿੱਚ ਚੱਲ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਮੈਥੋਂ ਗਲਤੀ ਹੋ ਗਈ। ਪਹਿਲਾਂ ਵਾਂਗ ਨਾ ਤਾਂ ਸ਼ਰਟ ਬੈੱਡ ਤੇ ਪਈ ਸੀ, ਨਾ ਨਾਸ਼ਤਾ ਟੇਬਲ ਤੇ ਸੀ। ਮੈਨੂੰ ਪਤਾ ਸੀ ਉਹ ਨਾਰਾਜ਼ ਆ ਮੇਰੇ ਨਾਲ।
ਮੈਂ ਚੰਗਾ ਨਹੀਂ ਕੀਤਾ। ਮੈਂ ਰਸੋਈ ਵਿੱਚ ਗਿਆ, ਚਾਹ ਬਣਾਉਣ ਲੱਗਾ, ਪਰ ਹੁਣ ਮੈਂ ਕੰਮ ਕਰਨ ਦੀ ਆਦਤ ਨਹੀਂ ਰਹੀ ਸੀ। ਮੇਰਾ ਸਭ ਕੁਝ ਹੁਣ ਨਵਦੀਪ ਦੇ ਕਰਨ ਕਰਕੇ ਮੈਨੂੰ ਉਸ ਦੀ ਆਦਤ ਪੈ ਗਈ ਸੀ। ਮੈਂ ਸਭ ਕੁਝ ਛੱਡ ਕੇ ਸੋਫੇ ਤੇ ਪੈ ਗਿਆ। ਫਿਰ ਮੈਨੂੰ ਯਾਦ ਆਇਆ ਕਿ ਕਿੱਥੇ ਆ ਉਹ। ਮੈਨੂੰ ਕਿਸੇ ਕਮਰੇ 'ਚ ਨਾ ਮਿਲੀ। ਮੈਂ ਸਿਰ ਫੜ ਪੌੜੀਆਂ ਤੇ ਬੈਠ ਗਿਆ। ਫਿਰ ਮੈਂ ਮਨ 'ਚ ਸੋਚਿਆ, ਕੀ ਫਰਕ ਪੈਂਦਾ ਮੈਨੂੰ, ਇਹੀ ਤਾਂ ਚਾਹੁੰਦਾ ਸੀ ਮੈਂ ਕਿ ਉਹ ਚਲੀ ਜਾਵੇ। ਮੈਨੂੰ ਖੁਸ਼ ਹੋਣਾ ਚਾਹੀਦਾ ਹੈ, ਮੈਂ ਖੁਸ਼ ਕਿਉਂ ਨਹੀਂ? ਪਰ ਅੱਜ ਮੈਂ ਪਰੇਸ਼ਾਨ ਸੀ। ਪਰ ਕਿਉਂ? ਦਾਦੀ ਨੇ ਪੁੱਛਿਆ ਤਾਂ ਕੀ ਜਵਾਬ ਦਿਊਂ? ਨਹੀਂ ਨਹੀਂ, ਦਿਲ ਤੋਂ ਆਵਾਜ਼ ਆਈ, ਮੈਂ ਆਪਣੇ ਲਈ ਪਰੇਸ਼ਾਨ ਹਾਂ, ਪਰ ਕਿਉਂ? ਦਿਲ ਤੋਂ ਪੁੱਛਿਆ ਕਿ ਮੈਨੂੰ ਉਸ ਨਾਲ ਪਿਆਰ ਹੋ ਗਿਆ ਹੈ? ਮੈਂ ਤਾਂ ਉਸ ਨਾਲ ਨਫ਼ਰਤ ਕਰਦਾ ਸੀ। ਦਿਲ ਝੂਠ ਬੋਲ ਰਿਹਾ ਹੈ, ਇਹ ਨਹੀਂ ਹੋ ਸਕਦਾ। ਮੈਂ ਆਪਣੇ ਆਪ ਨੂੰ ਝੁਠਲਾ ਰਿਹਾ ਸੀ। ਅੱਜ ਮੈਨੂੰ ਪਹਿਲੀ ਵਾਰ ਘਰ ਵਿੱਚ ਇਕੱਲੇ ਹੋਣ ਦਾ ਅਹਿਸਾਸ ਹੋ ਰਿਹਾ ਸੀ। ਇੰਨੀ ਮਾਸੂਮ ਸੱਚੀ ਕੁੜੀ ਹੀ ਜੀਵਨ ਸਾਥੀ ਦੇ ਰੂਪ ਵਿੱਚ ਚਾਹੀਦੀ ਸੀ, ਹੋਰ ਕੋਈ ਦੁਨੀਆ 'ਚ ਹੋਰ ਨਹੀਂ ਹੋ ਸਕਦੀ। ਦਾਦੀ ਨੇ ਜੇ ਇਸ ਤੇ ਭਰੋਸਾ ਕੀਤਾ ਤਾਂ ਸਹੀ ਕੀਤਾ। ਦਾਦੀ ਨੇ ਆਪਣੇ ਪੋਤੇ ਲਈ ਬਿਲਕੁਲ ਸਹੀ ਕੁੜੀ ਚੁਣੀ ਸੀ। ਜੇਕਰ ਉਹ ਆਪਣੇ ਆਪ ਲਈ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਵਿਆਹ ਕੇ ਲਿਆਉਂਦਾ ਤਾਂ ਉਸ ਵਿੱਚ ਇੰਨੀ ਬਰਦਾਸ਼ਤ ਨਹੀਂ ਹੋਣੀ ਸੀ। ਉਸ ਤੋਂ ਮੇਰਾ ਗੁੱਸਾ ਸਹਿਣ ਨਹੀਂ ਸੀ ਹੋਣਾ। ਮੈਨੂੰ ਉਸ ਦੀਆਂ ਪਹਿਲੇ ਦਿਨ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਉਹ ਸ਼ਰਟ ਸੜ ਜਾਣ ਤੇ ਝੂਠ ਵੀ ਨਹੀਂ ਬੋਲ ਸਕੀ। ਉਸ ਨੇ ਕਦੇ ਮੇਰੇ ਨਾਲ ਕਿਸੇ ਗੱਲ ਦਾ ਸ਼ਿਕਵਾ ਸ਼ਿਕਾਇਤ ਨਹੀਂ ਕੀਤਾ ਸੀ। ਪਲੀਜ਼, ਤੂੰ ਕਿੱਥੇ ਚਲੀ ਗਈ ਆਂ? ਜਲਦੀ ਆ ਜਾ। ਹੁਣ ਮੈਂ ਕਦੇ ਗੁੱਸਾ ਨਹੀਂ ਕਰਾਂਗਾ। ਮੈਂ ਤੇਰੇ ਨਾਲ ਪਿਆਰ ਨਾਲ ਰਹਾਂਗਾ। ਮੇਰੇ ਅੱਖਾਂ ਵਿੱਚੋਂ ਹੰਝੂ ਵਹਿ ਪਏ। ਫਿਰ ਮੈਂ ਜਲਦੀ ਨਾਲ ਕਾਰ ਵੱਲ ਦੌੜ ਕੇ ਗਿਆ। ਮੈਂ ਕਾਰ ਬੜੀ ਤੇਜ਼ ਸਪੀਡ ਨਾਲ ਚਲਾ ਕੇ ਸਟੇਸ਼ਨ ਪੁੱਜਾ। ਮੈਨੂੰ ਆਪਣੀ ਫਿਕਰ ਨਹੀਂ ਸੀ, ਮੈਨੂੰ ਇਹ ਫਿਕਰ ਸੀ ਕਿਤੇ ਉਹ ਚਲੀ ਨਾ ਜਾਵੇ। ਸਟੇਸ਼ਨ ਤੇ ਪਹੁੰਚ ਕੇ ਮੈਨੂੰ ਸਿਰਫ ਇੱਕ ਆਦਮੀ ਦਿਖਾਈ ਦਿੱਤਾ। ਮੈਂ ਉਸ ਨੂੰ ਟ੍ਰੇਨ ਦਾ ਟਾਈਮ ਪਤਾ ਕੀਤਾ ਤਾਂ ਉਸ ਨੇ ਕਿਹਾ, ਟ੍ਰੇਨ ਕੁਝ ਟਾਈਮ ਪਹਿਲਾਂ ਜਾ ਚੁੱਕੀ ਹੈ। ਮੇਰੀ ਸੁਣ ਕੇ ਮੇਰੀ ਜਾਨ ਨਿਕਲ ਗਈ। ਮੈਂ ਥੱਕ ਹਾਰ ਕੇ ਬੈਂਚ ਤੇ ਬੈਠ ਗਿਆ। ਸੋਚਣ ਲੱਗਾ, ਕਿਵੇਂ ਉਹ ਮੈਨੂੰ ਛੱਡ ਕੇ ਜਾ ਸਕਦੀ ਹੈ। ਮੈਂ ਸਿਰ ਫੜ ਕੇ ਬਹਿ ਗਿਆ।
ਇੰਨੀ ਛੋਟੀ ਜਿਹੀ ਗਲਤੀ ਦੀ ਏਡੀ ਵੱਡੀ ਸਜ਼ਾ। ਕੁਝ ਚਿਰ ਬਹਿਣ ਤੋਂ ਬਾਅਦ ਮੈਂ ਘਰ ਆ ਗਿਆ। ਸੋਫੇ ਤੇ ਸਿਰ ਫੜ ਕੇ ਬਹਿ ਗਿਆ। ਜਦੋਂ ਮੈਂ ਸਿਰ ਫੜੀ ਬੈਠਾ, ਮੈਨੂੰ ਕਿਸੇ ਦੇ ਪੈਰਾਂ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਸਿਰ ਉੱਪਰ ਚੁੱਕ ਕੇ ਦੇਖਿਆ ਤਾਂ ਮੇਰੇ ਸਾਹਮਣੇ ਨਵਦੀਪ ਖੜ੍ਹੀ ਸੀ। ਮੈਂ ਕਿਹਾ ਕਿ ਤੂੰ ਕਿੱਥੇ ਚਲੀ ਗਈ ਸੀ? ਉਸ ਨੇ ਕਿਹਾ, ਮੈਂ ਤਾਂ ਕਿਤੇ ਨਹੀਂ ਗਈ, ਇੱਥੇ ਹੀ ਸੀ। ਮੈਂ ਕਿਹਾ, ਕਿੰਨਾ ਪਰੇਸ਼ਾਨ ਹੋ ਗਿਆ ਸੀ, ਤੂੰ ਮੈਨੂੰ ਛੱਡ ਕੇ ਕਦੀ ਨਾ ਜਾਵੀਂ। ਮੈਂ ਜਿੰਨਾ ਮਰਜ਼ੀ ਗੁੱਸੇ ਹੋਵਾਂ, ਤੈਨੂੰ ਜਿੰਨਾ ਮਰਜ਼ੀ ਝਿੜਕਾਂ, ਕਮਰੇ ਚੋਂ ਬਾਹਰ ਕੱਢ ਦੇਵਾਂ, ਫਿਰ ਵੀ ਨਾ ਜਾਵੀਂ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ, ਮੈਨੂੰ ਤੇਰੀ ਆਦਤ ਹੋ ਗਈ। ਉਹ ਮੇਰੇ ਮੂੰਹ ਵੱਲ ਦੇਖਣ ਲੱਗੀ। ਉਸਨੇ ਕਿਹਾ ਕਿ ਜਦੋਂ ਤੁਸੀਂ ਕਮਰੇ ਚੋਂ ਕੱਢਤਾ, ਮੈਂ ਨਾਲ ਵਾਲੇ ਕਮਰੇ 'ਚ ਜਾ ਕੇ ਰੋਣ ਲੱਗੀ। ਪਤਾ ਨਹੀਂ ਰੋਂਦੇ ਰੋਂਦੇ ਕਦੋਂ ਅੱਖ ਲੱਗ ਗਈ, ਪਤਾ ਵੀ ਨਾ ਲੱਗਾ। ਜਦੋਂ ਤੁਸੀਂ ਆਵਾਜ਼ਾਂ ਮਾਰ ਰਹੇ ਸੀ, ਮੈਨੂੰ ਪਤਾ ਨਹੀਂ ਲੱਗਾ। ਉਸਨੇ ਕਿਹਾ ਕਿ ਤੁਸੀਂ ਮੇਰਾ ਦਿਲ ਦੁਖਾਇਆ ਹੈ, ਤੁਹਾਨੂੰ ਉਹ ਸਭ ਨਹੀਂ ਕਹਿਣਾ ਚਾਹੀਦਾ ਸੀ। ਮੈਂ ਇਨਸਾਨ ਹਾਂ, ਰੱਬ ਨੇ ਸਭ ਨੂੰ ਇੱਕੋ ਜਿਹਾ ਬਣਾਇਆ ਹੈ। ਆਪਾਂ ਕੌਣ ਹੁੰਦੇ ਹਾਂ ਅਨਪੜ੍ਹ ਤੇ ਪੜ੍ਹੇ ਲਿਖੇ 'ਚ ਫਰਕ ਕਰਨ ਵਾਲੇ, ਗਰੀਬ ਅਮੀਰ 'ਚ ਫਰਕ ਕਰਨ ਵਾਲੇ? ਮੈਂ ਜਾਣਦੀ ਹਾਂ ਕਿ ਤੁਸੀਂ ਮੈਨੂੰ ਪਿਆਰ ਕਰਨ ਲੱਗ ਗਏ ਹੋ, ਪਰ ਕਹਿ ਨਹੀਂ ਸਕੇ। ਇਸ ਲਈ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗੀ, ਪਰ ਤੁਸੀਂ ਮੇਰਾ ਦਿਲ ਤੋੜ ਦਿੱਤਾ। ਜੋੜੀਆਂ ਤਾਂ ਰੱਬ ਬਣਾਉਂਦਾ ਹੈ, ਆਪਾਂ ਇਨਸਾਨ ਫਰਕ ਕਰਦੇ ਹਾਂ। ਫਿਰ ਦਰਵਾਜ਼ੇ ਦੀ ਘੰਟੀ ਵੱਜੀ। ਜਦੋਂ ਦਰਵਾਜ਼ਾ ਖੋਲ੍ਹਿਆ ਤੇ ਦਰਵਾਜ਼ੇ ਤੇ ਦਾਦੀ ਸੀ। ਨਵਦੀਪ ਦਾਦੀ ਨੂੰ ਮਿਲੇ। ਦਾਦੀ ਮੈਨੂੰ ਦੇਖ ਕੇ ਅੱਖਾਂ ਵਿੱਚ ਹੰਝੂ ਆ ਗਏ। ਮੇਰੀ ਦਾਦੀ ਹੁਣ ਇਸ ਦੁਨੀਆ ਤੇ ਨਹੀਂ ਰਹੀ, ਪਰ ਅੱਜ ਮੇਰੇ ਦੋ ਬੱਚੇ ਹਨ। ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ। ਧੰਨਵਾਦ ਜੀ।